ਵਾਹਿਗੁਰੂ ਸਾਹਿਬ ਜੀ। ਮਨ ਮੂਰਖ ਕਾਹੇ ਬਿਲ ਲਾਈਐ, ਪੂਰਬ ਲਿਖੇ ਕਾ ਲਿਖਿਆ ਪਾਈਐ। ਦੁਖ ਸੂਖ ਪ੍ਰਭ ਦੇਵਨਹਾਰ, ਅਵਰ ਤਿਆਗ ਤੂੰ ਤਿਸੈ ਚਿਤਾਰ। ਜੋ ਕਿਛ ਕਰੈ ਸੋਈ ਸੁਖ ਮਾਨ, ਭੂਲਾ ਕਾਹੇ ਫਿਰੈ ਅਜਾਨ। ਕੌਣ ਬਸਤ ਆਈ ਤੇਰੈ ਸੰਗ, ਲਪਟ ਰਹਿਓ ਰਸ ਲੋਭੀ ਪਤੰਗ। RAM ਨਾਮ ਜਪ ਹਿਰਦੇ ਮਾਹੀ, ਨਾਨਕ ਪਤ ਸੇਤੀ ਘਰ ਜਾਹੀ। ਜੁਗ ਜੁਗ ਅਟਲ ਸਤਿਗੁਰੂ ਸੱਚੇ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਖਸ਼ਿਸ਼ ਕਿਰਪਾ ਦੇ ਸਦਕਾ ਇਲਾਹੀ ਬਾਣੀ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਵਨ ਪੌੜੀ ਦੇ ਨਾਲ ਜੁੜ ਕੇ ਪਾਵਨ ਬਚਨ ਦੇ ਨਾਲ ਸਾਂਝ ਪਾ ਰਹੇ ਹਾਂ। ਆਓ ਜੀ ਦੋਵੇਂ ਹੱਥ ਜੋੜ ਕੇ ਸੀਸ ਝੁਕਾ ਕੇ ਮਹਾਰਾਜ ਦੇ ਚਰਨਾਂ 'ਚ ਲਵਾਈਏ ਜੀ ਹਾਜ਼ਰੀਆਂ। ਕਰੋ ਫਤਿਹ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਨੇ ਬੜੀ ਸੋਹਣੀ ਬਖਸ਼ਿਸ਼ ਕੀਤੀ ਹੈ। ਮਨ ਮੂਰਖ ਕਾਹੇ ਬਿਲ ਲਾਈਐ, ਪੂਰਬ ਲਿਖੇ ਕਾ ਲਿਖਿਆ ਪਾਈਐ। ਸਾਡੀ ਜਦੋਂ ਰੋਜ਼ਮੱਰਾ ਦੀ ਜ਼ਿੰਦਗੀ ਚੱਲਦੀ ਹੈ, ਇਹਦੇ ਵਿੱਚ ਇਨਸਾਨ ਕੁਛ ਐਸੀਆਂ ਗਲਤੀਆਂ, ਕੁਛ ਖਾਮੀਆਂ ਜਿਹੜੀਆਂ ਹਨ ਜਿਨ੍ਹਾਂ ਦੇ ਨਾਲ ਰੋਜ਼ ਵਿਚਰਦਾ ਹੈ, ਰੋਜ਼ ਪਾਲਾ ਪੈਂਦਾ ਹੈ। ਕੁਛ ਇਨਸਾਨ ਗਲਤੀਆਂ ਜਾਣ ਕੇ ਕਰਦਾ ਹੈ, ਕੁਝ ਅਣਜਾਣੇ ਦੇ ਵਿੱਚ ਹੋ ਜਾਂਦਾ। ਪਰ ਮਹਾਰਾਜ ਪਾਤਸ਼ਾਹ ਕਹਿਣ ਲੱਗੇ ਵੀ ਇਨਸਾਨ ਕਲਪਦਾ ਬੜਾ ਹੈ, ਵਿਲਕਦਾ ਬੜਾ ਹੈ, ਤੜਫਦਾ ਬੜਾ ਹੈ। ਦੁੱਖ ਆ ਜਾਣ ਤੇ ਜਾਂ ਇਨਸਾਨ ਦੀ ਜਦੋਂ ਸੱਚਾਈ ਇਨਸਾਨ ਦੇ ਸਾਹਮਣੇ ਕੋਈ ਰੱਖਦਾ ਹੈ ਤੇ ਇਨਸਾਨ ਉਸ ਸੱਚਾਈ ਨੂੰ ਜਾਣ ਕੇ ਬੇਹੱਦ ਤਿਲਮਿਲਾ ਉੱਠਦਾ ਹੈ। ਉਹ ਸੋਚਦਾ ਹੈ ਕਿ ਮੇਰੇ ਸਾਹਮਣੇ ਕਿਸੇ ਦੀ ਆਵਾਜ਼ ਨਿਕਲੀ ਤੇ ਨਿਕਲੀ ਕਿਉਂ।
ਹੁਣ ਸਾਹਿਬਜ਼ਾਦਿਆਂ ਨੇ, ਗੁਰੂ ਪਾਤਸ਼ਾਹ ਜੀ ਦੇ ਛੋਟੇ ਸਾਹਿਬਜ਼ਾਦੇ ਹਨ, ਸੂਬੇ ਸਰਹੰਦ ਦੇ ਸਾਹਮਣੇ ਉਹਨੂੰ ਉਹਦੀ ਔਕਾਤ ਵਿਖਾ ਰਹੇ ਹਨ। ਸੂਬਾ ਸਰਹੰਦ ਇਹ ਗੱਲ ਸੋਚਦਾ ਹੈ, ਮਨ ਦੇ ਵਿੱਚ ਇਹ ਖਿਆਲ ਲੈ ਕੇ ਆਉਂਦਾ ਹੈ ਕਿ ਦੋਨੋਂ ਸਾਹਿਬਜ਼ਾਦੇ ਜਿਹੜੇ ਹਨ ਮੈਨੂੰ ਝੁੱਕ ਕੇ ਨਮਸਕਾਰ ਕਰਨਗੇ। ਪਰ ਗੁਰੂ ਕਲਗੀਧਰ ਸ਼ਹਿਨਸ਼ਾਹ ਜੀ ਦੇ ਦੋਨੋਂ ਸੁਪੁੱਤਰ ਪਹਿਲਾਂ ਆਪਣੇ ਪੈਰ ਜਿਹੜੇ ਹਨ, ਉਹ ਜਿਹੜੀ ਬਾਰੀ ਖੋਲੀ ਗਈ ਸੀ, ਦਰਵਾਜ਼ਾ ਬੰਦ ਕਰ ਦਿੱਤਾ ਜਾਂਦਾ ਹੈ ਕਚਹਿਰੀ ਦਾ, ਔਰ ਉਸ ਕਚਹਿਰੀ ਦੀ ਜਿਹੜੀ ਬਾਰੀ ਛੋਟੀ ਜਿਹੀ ਸੀ ਦਰਵਾਜ਼ੇ ਦੇ ਵਿੱਚੋਂ, ਉਹਨੂੰ ਖੋਲ੍ਹਿਆ ਗਿਆ ਵੀ ਸਿਰ ਝੁਕਾ ਕੇ ਨੀਵੇਂ ਹੋ ਕੇ ਮੇਰੇ ਵੱਲ ਆਉਣਗੇ। ਸਾਹਿਬਜ਼ਾਦੇ ਨੇ ਪਹਿਲੋਂ ਆਪਣੇ ਦੋਵੇਂ ਪੈਰ ਜਿਹੜੇ ਸਨ ਉਹ ਦਰਵਾਜ਼ੇ ਦੇ ਵਿੱਚ ਰੱਖੇ ਔਰ ਜੁੱਤੀ ਦੀਆਂ ਨੋਕਾਂ ਦੇ ਨਾਲ ਉਹਨੂੰ ਸਲਾਮੀ ਕੀਤੀ ਵੀ ਤੂੰ ਕੀ ਸੋਚਦਾ ਹੈ ਵੀ ਅਸੀਂ ਤੈਨੂੰ ਝੁੱਕ ਕੇ ਸਲਾਮ ਕਰਾਂਗੇ। ਸਾਹਿਬਜ਼ਾਦਿਆਂ ਨੇ ਸੁਨੇਹਾ ਇਹ ਪੇਸ਼ ਕੀਤਾ ਵੀ ਤੂੰ ਤੇ ਸਾਡੀ ਜੁੱਤੀ ਵੀ ਜਿਹੜੀ ਹੈ ਨਾ, ਉਹ ਵੀ ਬੜੀ ਮਹਾਨ ਹੈ, ਤੂੰ ਉਹਦੇ ਤੋਂ ਵੀ ਗਿਆ ਗੁਜ਼ਰਿਆ। ਤੇਰੀਆਂ ਬਾਦਸ਼ਾਹੀਆਂ, ਤੇਰੀਆਂ ਪਦਵੀਆਂ, ਤੇਰੇ ਅਹੁਦੇ ਜਿਹੜੇ ਹਨ, ਕਹਿਣ ਲੱਗੇ ਵੀ ਸਾਡੀ ਜੁੱਤੀ ਦੀਆਂ ਨੋਕਾਂ ਦੇ ਬਰਾਬਰ ਵੀ ਨਹੀਂ। ਤੂੰ ਸਾਡੇ ਤੋਂ ਇਹ ਉਮੀਦ ਲਾ ਲਈ ਕਿ ਅਸੀਂ ਤੈਨੂੰ ਝੁੱਕ ਕੇ ਸਲਾਮ ਕਰਾਂਗੇ। ਹੁਣ ਸਾਹਿਬਜ਼ਾਦੇ ਨੇ ਵਿਖਾਈ ਤਾਂ ਉਹਨੂੰ ਉਹਦੀ ਅਸਲੀਅਤ ਹੈ, ਪਰ ਉਹ ਤਿਲਮਿਲਾ ਉੱਠਿਆ। ਸਾਹਿਬਜ਼ਾਦੇ ਨੇ ਵਿਖਾਇਆ ਤੇ ਉਹਨੂੰ ਸ਼ੀਸ਼ਾ ਹੈ ਵੀ ਆਹ ਤੇਰੀ ਸੱਚਾਈ ਹੈ, ਐਸਾ ਤੇਰਾ ਰੂਪ ਹੈ। ਪਰ ਉਹ ਬਾਤ ਸੁਣ ਕੇ, ਦ੍ਰਿਸ਼ ਵੇਖ ਕੇ ਸੂਬਾ ਸਰਹੰਦ ਜਿਹੜਾ ਹੈ ਆਪਣੇ ਆਪ ਦੇ ਵਿੱਚ ਹੰਕਾਰਿਆ ਹੋਇਆ ਸਾਹਿਬਜ਼ਾਦਿਆਂ ਦੇ ਉੱਪਰ ਜ਼ੁਲਮ ਕਰਨੇ ਆਰੰਭ ਕਰ ਦਿੰਦਾ, ਲਾਲਚ ਦਿੰਦਾ ਹੈ, ਡਰਾਵੇ ਦਿੰਦਾ ਹੈ, ਜ਼ੁਲਮ ਕਰਦਾ ਪਿਆ ਹੈ। ਪਰ ਸਾਹਿਬਜ਼ਾਦੇ ਇੱਕੋ ਗੱਲ ਉੱਪਰ ਡਟੇ ਖੜੇ ਹਨ, ਅਸੀਂ ਗੁਰੂ ਪਿਤਾ ਦੇ ਵਾਂਗੂ ਜ਼ੁਲਮ ਦੇ ਖਿਲਾਫ ਲੜਦੇ ਪਏ। ਸਾਡਾ ਕਿਸੇ ਦੇ ਨਾਲ ਕੋਈ ਵੈਰ ਨਹੀਂ, ਕਿਸੇ ਨਾਲ ਕੋਈ ਸਾਡਾ ਵਿਰੋਧ ਨਹੀਂ ਹੈ, ਪਰ ਹਾਂ ਜਿੱਥੇ ਜ਼ੁਲਮ ਹੋਵੇਗਾ ਉੱਥੇ ਅਸੀਂ ਢਾਲ ਬਣ ਕੇ ਗਰੀਬਾਂ ਦੀ ਰੱਖਿਆ ਕਰਾਂਗੇ ਤੇ ਤੇਰੇ ਜ਼ੁਲਮ ਦੇ ਸਾਹਮਣੇ ਕਦੇ ਝੁਕਾਂਗੇ ਨਹੀਂ। ਇਹ ਸਾਹਿਬਜ਼ਾਦਿਆਂ ਦੀ ਆਵਾਜ਼ ਸੀ। ਸੁੱਚੇ ਆਨੰਦ ਵਰਗੇ ਵੀ ਕਚਹਿਰੀ ਦੇ ਵਿੱਚ ਹਨ, ਜਿਹੜੇ ਕਹਿੰਦੇ ਸਨ ਕਿ ਜੰਮ ਦੀਆਂ ਸੂਲਾਂ ਦੇ ਮੂੰਹ ਤਿੱਖੇ ਹਨ, ਜਿਨ੍ਹਾਂ ਨੇ ਇਹ ਕਿਹਾ ਵੀ ਸੱਪ ਦੇ ਬੱਚੇ ਸੱਪ ਹੀ ਹੁੰਦੇ ਹਨ, ਵੇਖੋ ਕਿੰਨੇ ਜ਼ਹਿਰੀਲੇ ਹਨ ਤੇ ਇਹਨਾਂ ਨੂੰ ਇੱਥੇ ਫੇਹ ਦੇਣਾ ਚਾਹੀਦਾ। ਤਿੰਨ ਦਿਨ ਲਗਾਤਾਰ ਸਾਹਿਬਜ਼ਾਦਿਆਂ ਨੂੰ ਲਾਲਚ, ਡਰਾਵੇ ਔਰ ਇੱਥੋਂ ਤੱਕਰ ਭਿਆਨਕ ਤੋਂ ਭਿਆਨਕ ਭਿਅੰਕਰ ਸਜ਼ਾਵਾਂ ਦਿੱਤੀਆਂ ਗਈਆਂ, ਪਰ ਸਾਹਿਬਜ਼ਾਦੇ ਚੜ੍ਹਦੀ ਕਲਾ ਦੇ ਵਿੱਚ ਸੂਬੇ ਦੀ ਕਚਹਿਰੀ ਦੇ ਵਿੱਚ ਪੇਸ਼ ਹੁੰਦੇ ਹਨ, ਉੱਚੀ ਸਾਰੀ ਜੈਕਾਰਾ ਛੱਡ ਦਿੰਦੇ ਹਨ, ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ ਦੀ ਆਵਾਜ਼ ਵਿੱਚ।
ਨਿੱਕੀਆਂ ਜਿੰਦਾਂ ਨੇ, ਪਰ ਸਾਕੇ ਵੱਡੇ ਨੇ ਇਹਨਾਂ ਦੇ। ਸੋ ਮਹਾਰਾਜ ਕਹਿਣ ਲੱਗੇ ਵੀ ਇਨਸਾਨ ਤਿਲ ਮਿਲਾ ਉੱਠਦਾ ਹੈ ਜਦੋਂ ਉਹਨੂੰ ਉਹਦੇ ਕੀਤੇ ਹੋਏ ਗੁਨਾਹਾਂ ਦੀ ਸਜ਼ਾ, ਜਦੋਂ ਉਹਦੇ ਕੀਤੇ ਹੋਏ ਗੁਨਾਹ ਸ਼ੀਸ਼ੇ ਦੇ ਵਾਂਗੂ ਉਹਨੂੰ ਸਾਫ਼ ਦਿਖਣੇ ਸ਼ੁਰੂ ਹੋ ਜਾਂਦੇ ਹਨ। ਬਾਰੇ ਕਹਿੰਦੇ ਨਹੀਂ, ਪੂਰਬ ਲਿਖੇ ਕਾ ਲਿਖਿਆ ਪਾਈਏ, ਪੂਰਬ ਦਾ ਭਾਵ ਹੈ ਜੋ ਪਿੱਛੇ ਕਰ ਚੁੱਕੇ ਹਾਂ। ਮਹਾਰਾਜ ਕਹਿੰਦੇ ਵੀ ਜੋ ਜਿੱਦਾਂ ਦਾ ਕੀਤਾ ਹੋਇਆ ਵਾ ਪ੍ਰਾਪਤ ਵੀ ਤੈਨੂੰ ਉਦਾਂ ਦਾ ਹੀ ਹੋਣਾ ਹੈ। ਤਾਂ ਕਰਕੇ ਮਹਾਰਾਜ ਨੇ ਕਿਹਾ ਵੀ ਐਵੇਂ ਘਬਰਾਇਆ ਨਾ ਕਰ। ਦੂਖ ਸੂਖ ਪ੍ਰਭ ਦੇਵਨਹਾਰ, ਅਵਰ ਤਿਆਗ ਤੂੰ ਤਿਸੈ ਚਿਤਾਰ। ਪਰਮਾਤਮਾ ਦੀ ਕਿਰਪਾ ਦੇ ਨਾਲ ਹੀ ਜ਼ਿੰਦਗੀ ਦੇ ਵਿੱਚ ਸੁੱਖ ਆ ਜਾਂਦਾ ਹੈ, ਤੇ ਜੇ ਦੁੱਖ ਆਇਆ ਹੈ ਤੇ ਉਹ ਵੀ ਗੁਰੂ ਕੱਟਣ ਵਾਲਾ ਹੈ। ਪਰ ਇਨਸਾਨ ਰੱਬ ਨੂੰ ਵਿਸਾਰਦਾ ਪਿਆ ਹੈ, ਇਨਸਾਨ ਰੱਬ ਦੇ ਨਾਲ ਦਗੇਬਾਜ਼ੀਆਂ ਕਰਦਾ ਪਿਆ। ਮਹਾਰਾਜ ਕਹਿੰਦੇ ਵੀ ਆਪਣੇ ਖਿਆਲਾਂ ਦੇ ਵਿੱਚ ਪਰਮਾਤਮਾ ਨੂੰ ਰੱਖਿਆ ਕਰ, ਉਹਨੂੰ ਵਿਸਾਰਿਆ ਨਾ ਕਰ। ਪਰ ਇਨਸਾਨ ਉਲਟ ਦਸ਼ਾ ਦੇ ਵੱਲ ਚੱਲਦਾ ਹੈ, ਰੱਬ ਨੂੰ ਵਿਸਾਰਦਾ ਹੈ ਤੇ ਕਰਮਾਂ ਕਾਂਡਾਂ ਨੂੰ ਚੇਤੇ ਰੱਖਦਾ ਹੈ। ਮਹਾਰਾਜ ਕਹਿੰਦੇ ਵੀ ਸੁੱਖ ਅਤੇ ਦੁੱਖ ਜਿਹੜੇ ਇਹਨੂੰ ਕਿੱਦਾਂ ਜਾਣਾ ਜਾਣਨਾ ਹੈ। ਮਹਾਰਾਜ ਕਹਿੰਦੇ ਇਹਨਾਂ ਨੂੰ ਸਮ ਕਰਕੇ ਜਾਣਨਾ, ਬਰਾਬਰ ਕਰਕੇ ਜਾਣਨਾ। ਮਹਾਰਾਜ ਕਹਿੰਦੇ ਸੁੱਖ ਨੂੰ ਵੀ ਇੱਕੋ ਜਿਹਾ ਕਰਕੇ ਚੱਲਣਾ ਹੈ ਵੀ ਜਿੱਦਾਂ ਦਾ ਦੁੱਖ ਆ, ਤੇ ਦੁੱਖ ਨੂੰ ਇਹ ਸਮਝ ਕੇ ਚੱਲਣਾ ਹੈ ਵੀ ਦੁੱਖ ਗੁਰੂ ਦੇ ਕਿਰਪਾ ਤੋਂ ਵੱਡਾ ਨਹੀਂ ਹੈ। ਪਰ ਇਨਸਾਨ ਘਬਰਾ ਜਾਂਦਾ ਹੈ, ਵਿਲਕ ਜਾਂਦਾ ਹੈ। ਤੇ ਮਹਾਰਾਜ ਕਹਿੰਦੇ ਵੀ ਅਵਰ ਤਿਆਗ ਤੂੰ ਤਿਸੈ ਚਿਤਾਰ, ਸਭ ਕੁਝ ਛੱਡ ਦੇ, ਸਿਰਫ ਤੇ ਸਿਰਫ ਇੱਕ ਪਰਮਾਤਮਾ ਨੂੰ ਚੇਤਿਆਂ 'ਚ ਰੱਖਿਆ ਕਰ, ਉਹਨੂੰ ਨਾ ਵਿਸਾਰਿਆ ਕਰ। ਜੋ ਕੁਛ ਕਰੈ ਸੋਈ ਸੁਖ ਮਾਨ, ਭੂਲਾ ਕਾਹੇ ਫਿਰੈ ਅਜਾਨ। ਇਨਸਾਨ ਅਣਜਾਣ ਬਣ ਚੁੱਕਿਆ ਹੈ ਅੱਜ ਆਪਣੀ ਜ਼ਿੰਦਗੀ ਦੇ ਵਿੱਚ, ਗਲਤੀਆਂ ਕਰਦਾ ਹੈ, ਪਛਤਾਉਂਦਾ ਵੀ ਹੈ, ਗਲਤੀਆਂ ਤੋਂ ਕੋਈ ਸਿੱਖਦਾ ਨਹੀਂ। ਬਸ ਆ ਇੱਥੇ ਜੇ ਆਣ ਕੇ ਇਨਸਾਨ ਮਾਰ ਖਾਣੀ ਆਰੰਭ ਕਰ ਦਿੰਦਾ ਹੈ। ਮਹਾਰਾਜ ਕਹਿੰਦੇ ਵੀ ਜੋ ਕੁਛ ਪਰਮਾਤਮਾ ਕਰਦਾ ਨਾ ਉਹਦੇ ਸੁੱਖ ਲੱਭਿਆ ਕਰ, ਦੁੱਖ ਨਾ ਲੱਭਿਆ ਕਰ। ਦੁੱਖ ਤੇ ਪਹਿਲਾਂ ਹੀ ਜ਼ਿੰਦਗੀ ਦੇ ਵਿੱਚ ਆ। ਬਸ ਹਰ ਗੱਲ ਦੇ ਪਿੱਛੇ ਉਹ ਲੌਜਿਕ ਸਮਝਣ ਦੀ ਕੋਸ਼ਿਸ਼ ਕਰ ਜਿਹਦੇ ਵਿੱਚ ਗੁਰੂ ਦੀ ਗੱਲ ਛਿਪੀ ਹੋਈ ਹੈ। ਤੂੰ ਮਹਾਰਾਜ ਕਹਿੰਦੇ ਵੀ ਜੋ ਕਛ ਕਰੈ ਸੋਈ ਸੁਖ ਮਾਨ। ਰੱਬ ਜਿੱਥੇ ਕਿਤੇ ਰੱਖਦਾ ਪਿਆ ਵਾ ਉਹਦੇ ਸੁੱਖ ਲੱਭਿਆ ਕਰ। ਰੱਬ ਜਿੱਥੇ ਕਿਤੇ ਤੈਨੂੰ ਲੈ ਕੇ ਜਾਣਦਾ ਵਾ ਉੱਥੋਂ ਸੁੱਖ ਲੱਭਣ ਦੀ ਕੋਸ਼ਿਸ਼ ਕਰ। ਕਈ ਵਾਰੀ ਘਰ ਦੇ ਵਿੱਚ ਬੇਸ਼ੁਮਾਰ ਧਨ ਦੌਲਤ ਦਇਆ ਹੈ, ਧਨ ਹੈ, ਦੌਲਤ ਹੈ, ਗੱਡੀਆਂ ਹਨ, ਨੌਕਰ ਚਾਕਰ ਸਭ ਕੁਝ ਹਨ। ਸੁੱਖ ਹੁੰਦੇ ਸੁੰਦੇ ਵੀ ਇਨਸਾਨ ਦੁਖੀ ਹੈ। ਕਈ ਵਾਰੀ ਔਲਾਦ ਕਹਿਣੇ ਤੋਂ ਬਾਹਰ ਹੋ ਜਾਂਦੀ, ਕਈ ਵਾਰ ਸਰੀਰ ਇਹੋ ਜਿਹੇ ਭਿਆਨਕ ਰੋਗਾਂ ਦਾ ਸ਼ਿਕਾਰ ਹੋ ਜਾਂਦਾ ਹੈ ਕਿ ਮਹਿੰਗੀਆਂ ਵਸਤੂਆਂ ਤਾਂ ਪਈਆਂ ਹੋਈਆਂ ਹਨ ਘਰ ਦੇ ਵਿੱਚ ਖਾਣ ਦੇ ਲਈ, ਮਹਿੰਗੀਆਂ ਵਸਤੂਆਂ ਤੇ ਰਸੋਈ ਦੇ ਵਿੱਚ ਪਈਆਂ ਹੋਈਆਂ ਹਨ, ਪਰ ਰੋਗ ਹੀ ਐਸਾ ਹੋ ਗਿਆ ਕਿ ਡਾਕਟਰ ਨੇ ਮਨਾ ਕਰ ਦਿੱਤਾ ਹੈ ਇਹਨਾਂ ਚੀਜ਼ਾਂ ਨੂੰ ਖਾਣ ਤੋਂ।
ਤੇ ਕਈ ਦਿਹਾੜੀ ਕਰਦੇ ਹਨ, ਮਜ਼ਦੂਰੀ ਕਰਦੇ ਹਨ, ਸਰੀਰ ਬੜਾ ਤੰਦਰੁਸਤ ਹੈ, ਰੱਬ ਨੇ ਦਿੱਤਾ ਹੋਇਆ, ਜੋ ਵੀ ਖਾ ਲੈਣ ਹਜਮ ਹੋ ਜਾਂਦਾ ਹੈ। ਔਲਾਦ ਬੜੀ ਕਹਿਣੇ ਦੇ ਵਿੱਚ ਹੈ। ਸਵੇਰ ਤੋਂ ਜਾਂਦਾ ਹੈ ਪਿਤਾ, ਸ਼ਾਮ ਨੂੰ ਕੰਮ ਤੋਂ ਵਾਪਸ ਜਿਹਦਾ ਆਉਂਦਾ ਨਾ ਜਦੋਂ ਪਿਤਾ, ਤੇ ਅੱਗਿਓਂ ਔਲਾਦ ਹੱਸ ਕੇ ਮਿਲ ਲਵੇ, ਆਉਂਦੇ ਹੋਏ ਪਿਤਾ ਜੀ ਨੂੰ ਜਲ ਪਾਣੀ ਪੁੱਛੇ ਕਿ ਪਾਪਾ ਜੀ ਜਲ ਛਕੋ, ਚਾਹ ਛਕੋਗੇ, ਇੱਥੇ ਬੈਠੋ, ਆਰਾਮ ਕਰੋ ਝਟ ਘੜੀ, ਪਾਣੀ ਰੱਖਿਆ ਹੋਇਆ ਵਾ, ਉਦੋਂ ਬਾਅਦ ਜਾ ਕੇ ਇਸ਼ਨਾਨ ਪਾਣੀ ਕਰਿਓ, ਭੋਜਨ ਪ੍ਰਸ਼ਾਦਾ ਤਿਆਰ ਆ ਤੇ ਫਿਰ ਤੁਸੀਂ ਭੋਜਨ ਪ੍ਰਸ਼ਾਦਾ ਛਕ ਲਿਓ। ਜਿਹਦੀ ਔਲਾਦ ਇਹ ਗੱਲਾਂ ਪੁੱਛਦੀ ਪਈ ਹੈ ਨਾ ਆਪਣੇ ਮਾਤਾ ਨੂੰ, ਆਪਣੇ ਪਿਤਾ ਨੂੰ, ਤੇ ਮਹਾਰਾਜ ਕਹਿੰਦੇ ਵੀ ਇਹਨੇ ਹੀ ਸਾਰੀ ਦੁਨੀਆ ਦੀ ਦੌਲਤ ਕਮਾ ਲਈ ਹੈ। ਸਾਡੀ ਪਹਿਚਾਣ ਦਾ ਇੱਕ ਗੁਰਮੁਖ ਪਿਆਰਾ ਹੈ। ਆਮ ਗੱਲਾਂ ਚੱਲੀਆਂ ਘਰ ਦੀਆਂ, ਘਰੇਲੂ ਗੱਲਾਂ ਚੱਲੀਆਂ, ਤੇ ਉਹਦੇ ਨਾਲੋਂ ਅਮੀਰ ਅਮੀਰ ਵੀ ਮਨੁੱਖ ਹਨ ਬਹੁਤ ਜ਼ਿਆਦਾ। ਕਹਿੰਦਾ ਵੀ ਮੇਰੇ ਕੋਲ ਜੋ ਕੁਝ ਵੀ ਹੈ ਬੜੀ ਮੈਂ ਕਿਰਪਾ ਸਮਝਦਾ ਹਾਂ ਰੱਬ ਦੀ। ਪੁੱਛਿਆ ਕਿਉਂ? ਕਹਿੰਦਾ ਵੀ ਮੇਰੀ ਔਲਾਦ ਬੜੀ ਹੀ ਚੰਗੀ, ਜੇ ਮੇਰਾ ਪੁੱਤਰ ਆ ਤੇ ਮੈਨੂੰ ਹਰ ਗੱਲ ਪੁੱਛ ਕੇ, ਹਰ ਗੱਲ ਦੇ ਵਿੱਚ ਮੇਰੀ ਸਲਾਹ ਲੈ ਕੇ ਚੱਲਦਾ, ਭਾਵੇਂ ਕਿ ਮੈਂ ਉਹਨੂੰ ਕਦੇ ਕਿਸੇ ਗੱਲੋਂ ਮਨਾ ਨਹੀਂ ਕਰਦਾ ਤੇ ਨਾ ਹੀ ਮੈਨੂੰ ਪਤਾ ਹੁੰਦਾ ਵਾ ਕਿਸੇ ਗੱਲ ਦਾ ਵੀ ਇਹ ਕੀ ਕਰਨਾ ਚਾਹੁੰਦਾ, ਪਰ ਉਹ ਫਿਰ ਵੀ ਮੇਰੇ ਕੋਲੋਂ ਪਹਿਲਾਂ ਗੱਲ ਕਰੂਗਾ ਕਿ ਪਾਪਾ ਜੀ ਆਹ ਕੰਮ ਕਰਨਾ ਆ, ਇਹ ਤਾਂ ਕਰ ਲਿਆ ਜਾਵੇ। ਬਸ ਇੰਨੀ ਗੱਲ ਉਹ ਕਹਿੰਦਾ ਜਦੋਂ ਮੈਨੂੰ ਪੁੱਛਦਾ ਤੇ ਮੇਰਾ ਬੜਾ ਮਾਣ ਨਾਲ ਸਿਰ ਉੱਚਾ ਹੋ ਜਾਂਦਾ, ਮੇਰਾ ਪੁੱਤ ਮੈਨੂੰ ਪੁੱਛ ਕੇ ਚੱਲਦਾ ਵਾ, ਹਾਲਾਂਕਿ ਨਾ ਉਹ ਮੇਥੋਂ ਪੈਸੇ ਮੰਗਦਾ ਤੇ ਨਾ ਹੀ ਮੈਂ ਉਹਨੂੰ ਪੈਸੇ ਦੇਣ ਦੇ ਜੋਗਾ ਹੈਗਾ ਹੈ। ਤੇ ਕਹਿੰਦਾ ਧੀ ਮੇਰੀ ਵੀ ਏਦਾਂ ਹੀ ਕਰਦੀ ਕਿ ਪਿਤਾ ਜੀ ਮੈਂ ਆਹ ਕੋਰਸ ਕਰਨਾ ਹੈ, ਪਿਤਾ ਜੀ ਮੈਂ ਆਹ ਕੰਮ ਕਰਨ ਜਾ ਰਹੀ ਹਾਂ, ਤੁਹਾਡੀ ਆਗਿਆ ਹੈ। ਕਹਿੰਦਾ ਵੀ ਮੇਰੀ ਔਲਾਦ ਬੜੀ ਕਹਿਣੇ ਵਿੱਚ ਹੈ। ਫਿਰ ਕਹਿੰਦਾ ਉਸ ਤੋਂ ਵੱਡੀ ਗੱਲ ਵੀ ਸਿੱਖੀ ਸਰੂਪ ਵਿੱਚ ਆ। ਫਿਰ ਉਹ ਤੋਂ ਵੱਡੀ ਗੱਲ ਵੀ ਖੰਡੇ ਦੀ ਪੌਲ ਪ੍ਰਾਪਤ ਕੀਤੀ ਹੈ, ਆਪਣਾ ਖੁਦ ਦਾ ਸਹਿਜ ਪਾਠ ਵੀ ਕਰਦੇ ਹਨ ਅਤੇ ਪਾਵਨ ਬਾਣੀਆਂ ਦਾ ਨਿਤਨੇਮ ਵੀ ਕਰਦੇ। ਤੇ ਕਹਿੰਦਾ ਮੈਂ ਇਸ ਕਰਕੇ ਆਪਣੇ ਆਪ ਨੂੰ ਸਮਝਦਾ ਹੁੰਦਾ ਵੀ ਦੁਨੀਆ ਦਾ ਮੈਂ ਬਹੁਤ ਜ਼ਿਆਦਾ ਅਮੀਰ ਤੇ ਬੜਾ ਜ਼ਿਆਦਾ ਸੁਖੀ ਹਾਂ। ਮੇਰੇ ਪੁੱਤ ਕਹਿੰਦਾ ਨਸ਼ਿਆਂ ਤੋਂ ਰਹਿਤ ਨੇ, ਲੜਾਈ ਝਗੜੇ ਤੋਂ ਦੂਰ ਨੇ। ਵਾਕਈ ਹੈ ਵੀ ਏਦਾਂ ਹੀ। ਪਰਿਵਾਰ ਨੂੰ ਖੁਦ ਮੈਂ ਮਿਲਿਆ ਵੀ ਹਾਂ ਉਹਨਾਂ ਦੇ ਬੱਚਿਆਂ ਨੂੰ, ਤੇ ਉਹਨਾਂ ਦਾ ਬੇਟਾ ਬੜਾ ਗੁਰਮੁਖ। ਸੋ ਵਾਹਿਗੁਰੂ ਕਿਰਪਾ ਕਰੇ ਵੀ ਏਦਾਂ ਦੇ ਔਲਾਦ ਸਭ ਨੂੰ ਦੇਵੇ ਰੱਬ ਪਰਮਾਤਮਾ। ਮਹਾਰਾਜ ਨੇ ਕਿਹਾ ਕਿ ਹੇ ਇਨਸਾਨ, ਜੋ ਕੁਛ ਕਰੇ ਸੋਈ ਸੁਖ ਮਾਨ, ਭੂਲਾ ਕਾਹੇ ਫਿਰੈ ਅਜਾਨ। ਅਣਜਾਣ ਜਿਹਾ ਨਾ ਬਣਿਆ ਕਰ, ਭੁਲੱਕੜ ਜਿਹਾ ਨਾ ਬਣਿਆ ਕਰ, ਜੋ ਕੁਝ ਕਰਦਾ ਪਿਆ ਰੱਬ ਨਾ ਚੰਗਾ ਕਰਕੇ ਮੰਨਿਆ ਕਰ। ਕੌਣ ਬਸਤ ਆਈ ਤੇਰੇ ਸੰਗ, ਲਪਟ ਰਹਿਓ ਰਸ ਲੋਭੀ ਪਤੰਗ। ਕਿਹੜੀ ਚੀਜ਼ ਮਹਾਰਾਜ ਕਹਿੰਦੇ ਆਪਣੇ ਨਾਲ ਲੈ ਕੇ ਆਇਆ ਤੂੰ? ਜਿਹੜਾ ਤਨ ਲੈ ਕੇ ਆਂਦਾ ਸੀ ਨਾ ਨਾਲ, ਜੋ ਤਨ ਉਪਜੈ ਸੰਗ ਹੀ ਸੋ ਭੀ ਸੰਗ ਨਾ ਹੋਇਆ। ਮਹਾਰਾਜ ਕਹਿੰਦੇ ਵੀ ਜਿਹੜਾ ਤਨ ਨਾਲ ਲੈ ਕੇ ਆਇਆ ਨਾ, ਉਹ ਤਨ ਵੀ ਜਾਂਦੇ ਹੋਇਆ ਤੇਰੇ ਨਾਲ ਨਹੀਂ ਜਾਣਾ, ਤੇਰੀ ਮੌਤ ਹੋਣ ਦੀ ਦੇਰ ਆ। ਜਿਸ ਪੁੱਤਰ ਦਾ, ਜਿਸ ਧੀ ਦਾ ਮੋਹ ਕਰਦਾ ਪਿਆ ਨਾ, ਤੇਰੇ ਆਪਣਿਆਂ ਨੇ ਹੀ ਤੇਰੀਆਂ ਅਖੀਰਲੀਆਂ ਰਸਮਾਂ ਕਰਨੀਆਂ ਨੇ, ਆਪਣੇ ਹੱਥੀਂ ਤੈਨੂੰ ਜਲਾ ਕੇ ਆਉਣਗੇ, ਤੇਰੀਆਂ ਹੱਡੀਆਂ ਇੱਥੇ ਰਹਿ ਜਾਣੀਆਂ, ਮਾਸ ਦੀ ਸਵਾਹ ਬਣ ਜਾਣੀ ਹੈ। ਤੇ ਲੈ ਕੇ ਕੀ ਆਇਆ ਤੇ ਲੈ ਕੇ ਕੀ ਜਾਏਗਾ ਨਾ। ਤਨ ਲੈ ਕੇ ਆਇਆ ਸੀ, ਉਹ ਵੀ ਸੰਸਾਰ ਵਿੱਚ ਹੀ ਛੱਡ ਗਿਆ। ਮਹਾਰਾਜ ਇੱਥੇ ਸਵਾਲ ਕਰਦੇ ਵੀ ਕੌਣ ਬਸਤ ਆਈ ਤੇਰੇ ਸੰਗ, ਲਪਟ ਰਹੇ ਰਸ ਲੋਭੀ ਪਤੰਗ। ਬੜਾ ਇਨਸਾਨ ਲੋਭੀ ਹੋਇਆ ਫਿਰਦਾ, ਚੰਬੜਿਆ ਫਿਰਦਾ ਹੈ ਘਰ ਦੇ ਨਾਲ, ਚੰਬੜਿਆ ਫਿਰਦਾ ਹੈ ਦੁਨਿਆਵੀ ਦੌਲਤ ਦੇ ਨਾਲ। ਮਹਾਰਾਜ ਕਹਿੰਦੇ ਲਪਟ ਰਹੇ ਰਸ ਲੋਭੀ ਪਤੰਗ, ਪਤੰਗੇ ਦੀ ਤਰ੍ਹਾਂ ਜਿੱਦਾਂ ਦੀਵਾ ਜਗਦਾ ਹੋਵੇ ਨਾ, ਉਹਦੇ ਆਲੇ ਦੁਆਲੇ ਪਤੰਗੇ ਮੰਡਰਾਉਂਦੇ ਰਹਿੰਦੇ ਨੇ। ਪਤਾ ਵੀ ਹੈ ਵੀ ਲਾਟ ਦੇ ਵਿੱਚ ਸੜ ਕੇ ਸਵਾਹ ਹੋ ਜਾਣਾ, ਪਰ ਉਹ ਲਾਟ ਦਾ ਖਹਿੜਾ ਨਹੀਂ ਛੱਡਦੇ, ਸਗੋਂ ਉਸ ਲਾਟ ਦੇ ਉੱਪਰ ਉੱਪਰ ਨੱਚਦੇ ਹਨ। ਤੇ ਉਹੀ ਜਿਸ ਲਾਟ ਦਾ ਉਹਨਾਂ ਨੇ ਮੋਹ ਕੀਤਾ, ਦੀਵੇ ਦੀ ਲਾਟ ਦਾ, ਉਹੀ ਉਹਨੂੰ ਸਾੜ ਕੇ ਸਵਾਹ ਕਰ ਦਿੰਦੇ। ਇਹੋ ਹਾਲ ਇਨਸਾਨ ਦਾ। ਜਿਹੜੀਆਂ ਚੀਜ਼ਾਂ ਦਾ ਇਹ ਮੋਹ ਕਰਦਾ ਪਿਆ ਨਾ, ਉਹਨਾਂ ਦੇ ਵਿਛੜਨ ਕਰਕੇ ਇਹ ਇਨਸਾਨ ਵਧੇਰੇ ਦੁਖੀ ਹੋਇਆ ਫਿਰਦਾ। ਰਾਮ ਨਾਮ ਜਪ ਹਿਰਦੇ ਮਾਹਿ, ਨਾਨਕ ਪਤ ਛੇਤੀ ਕਰ ਜਾਏ। ਮਹਾਰਾਜ ਜੀ ਕਹਿੰਦੇ ਵੀ ਹਿਰਦੇ ਦੇ ਵਿੱਚ ਰੱਬ ਨੂੰ ਜਪਿਆ ਕਰ, ਅਕਾਲ ਪੁਰਖ ਦੀ ਉਸਤਤ ਕਰਿਆ ਕਰ, ਤੇ ਇੱਜ਼ਤ ਮਾਣ ਦੇ ਨਾਲ ਪਰਮਾਤਮਾ ਦੇ ਘਰੇ ਤੇਰੀ ਹਾਜ਼ਰੀ ਲੱਗੇਗੀ। ਇਹਾ ਖਾਟ ਚੱਲੋ ਹਰ ਲਾਹਾ, ਆਗੇ ਬਸਨ ਸੁਹੇਲਾ। ਵੀ ਇੱਥੇ ਕੁਛ ਖੱਟ ਲੈ, ਅੰਤ ਨੂੰ ਜਾਣਾ ਤਾਂ ਉੱਥੇ ਹੀ ਹੈ ਨਾ, ਪਰਮਾਤਮਾ ਦੇ ਚਰਨਾਂ 'ਚ। ਤਾਂ ਕਿਹਾ ਮਹਾਰਾਜ ਨੇ ਵੀ ਮਨ ਵਿੱਚ ਵਾਹਿਗੁਰੂ ਨੂੰ ਚੇਤੇ ਰੱਖਿਆ ਕਰ। ਤੇ ਸਤਿਗੁਰੂ ਪਾਤਸ਼ਾਹ ਕਹਿੰਦੇ ਬੜੀ ਇੱਜ਼ਤ, ਬੜੇ ਮਾਣ, ਬੜੇ ਸਨਮਾਨ ਦੇ ਨਾਲ ਗੁਰੂ ਦੇ ਘਰੇ ਜਾਵੇਂਗਾ। ਸੋ ਆਓ ਮਹਾਰਾਜ ਦੇ ਦਰ ਤੋਂ ਬਾਣੀ ਪੜ੍ਹਨ ਦੀ ਮੰਗ ਮੰਗੀਏ। ਬਾਣੀ ਪੜ੍ਹਨ ਲੱਗ ਜਾਵਾਂਗੇ, ਸਾਰਾ ਕੁਝ ਨਾਲ ਮਿਲ ਜਾਵੇਗਾ ਜੀ। ਭੁੱਲ ਚੁੱਕ ਦੀ ਖਿਮਾ ਬਖਸ਼ੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।